ਗੁੱਸਾ ਕਿਹੜੀ ਗੱਲ ਦਾ ਕਰ ਰੱਖਿਆ?
ਤੈਨੂੰ ਜਿਵੇਂ ਕੁਝ ਪਤਾ ਹੀ ਨਹੀਂ ਹੁੰਦਾ ਪ੍ਰਗਟ। ਹੁਣ ਤਾਂ ਤੇਰੇ ਵਿਆਹ ਨੂੰ ਯਾਰ 4 ਮਹੀਨੇ ਹੋ ਗਏ। ਤੂੰ ਮੈਨੂੰ ਕੀ ਕਹਿੰਦਾ ਸੀਗਾ ਵੀ ਹਾਂ ਕੋਈ ਗੱਲ ਨਹੀਂ, ਬਾਅਦ ਚ ਹੌਲੀ ਹੌਲੀ ਮੌਕਾ ਮਿਲ ਜੂ ਛੱਡਣ ਦਾ, ਪਰ ਹੁਣ ਤਾਂ ਤੂੰ ਉਹਨੂੰ ਤਲਾਕ ਤੱਕ ਨਹੀਂ ਦੇ ਰਿਹਾ ਹੈਗਾ।
ਮੈਨੂੰ ਸਾਰੀਆਂ ਗੱਲਾਂ ਦਾ ਪਤਾ ਹੈਗਾ, ਤੈਨੂੰ ਇਹ ਵਾਰੀ-ਵਾਰੀ ਮੈਨੂੰ ਗੱਲਾਂ ਦੱਸਣੀਆਂ ਕਿਉਂ ਪੈ ਰਹੀਆਂ ਨੇ? ਮੈਨੂੰ ਪਤਾ ਹੈਗਾ ਵੀ 4 ਮਹੀਨਿਆਂ ਦੇ ਕਰੀਬ ਹੋ ਗਏ। ਨਾਲੇ ਤੈਨੂੰ ਇਸ ਚੀਜ਼ ਦਾ ਵੀ ਚੰਗੀ ਤਰ੍ਹਾਂ ਪਤਾ ਹੈ ਵੀ ਆਪਣਾ ਵਿਆਹ ਨਾ ਬਾਪੂ ਨੇ ਕਦੇ ਨਹੀਂ ਸੀ ਹੋਣ ਦੇਣਾ, ਉਹ ਤਾਂ ਇਹ ਲਵ ਮੈਰਿਜਾਂ ਦੇ ਸਖਤ ਖਿਲਾਫ ਹੈ।
ਫਿਰ ਹੁਣ ਇਹਦਾ ਮਤਲਬ ਕੀ ਆ, ਜਿਹੜੇ ਉਹ ਵੱਡੇ ਵੱਡੇ ਵਾਅਦੇ ਸੀ ਵੀ ਸਭ ਕੁਝ ਮੈਂ ਭੁੱਲ ਜਾ, ਸਾਰੇ ਉਹ ਲਾਰੇ ਸੀਗੇ ਤੇਰੇ?
ਉਹ ਲੈ, ਤੂੰ ਭੁੱਲ ਕਿਉਂ ਜਾਵੇਂ? ਤੂੰ ਦੇਖ, ਮੈਂ ਨਾ ਆਪਦੇ ਘਰੇ ਸਾਰਾ ਮਾਹੌਲ ਹੀ ਇਦਾਂ ਦਾ ਬਣਾ ਰੱਖਿਆ ਹੈਗਾ ਵੀ ਜਿਹੜਾ ਕੁਛ ਆ ਮੇਰਾ ਚੱਲ ਰਿਹਾ ਜਾਂ ਵਿਆਹ ਹੋਇਆ, ਬਹੁਤ ਜਲਦ ਇਹ ਸਾਰਾ ਕੁਝ ਖਤਮ ਹੋ ਜਾਣਾ।
ਮੈਨੂੰ ਨਹੀਂ ਲੱਗਦਾ ਹੈਗਾ ਪ੍ਰਗਟ ਵੀ ਤੂੰ ਉਹਨੂੰ ਛੱਡੇਗਾ। ਕਿਤੇ ਤੈਨੂੰ ਉਹਦੇ ਨਾਲ ਪਿਆਰ ਤਾਂ ਨਹੀਂ ਹੋ ਗਿਆ, ਮੈਨੂੰ ਭੁੱਲ ਗਿਆ?
ਉਹ ਲੈ, ਆਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀਆਂ ਤੂੰ, ਪਿਆਰ ਹੋ ਗਿਆ?
ਫਿਰ ਹੁਣ ਦਿਮਾਗ ਤਾਂ ਭੜਕਦਾ ਹੀ ਹੈਗਾ। ਜਦੋਂ ਤੁਸੀਂ ਇੱਕ ਕਮਰੇ 'ਚ ਰਹਿੰਦੇ ਹੋ, ਇੱਕ ਘਰ ਦੇ ਵਿੱਚ ਰਹਿੰਦੇ ਹੋ, ਤੈਨੂੰ ਕੀ ਲੱਗਦਾ ਤੇਰੀ ਸੋਚ ਕਦੇ ਵੀ ਨਹੀਂ ਬਦਲੂਗੀ?
ਉਹ ਨਹੀਂ, ਮੇਰੀ ਸੋਚ ਕਦੇ ਨਹੀਂ ਬਦਲਣ ਵਾਲੀ ਹੈਗੀ। ਇਹ ਚੀਜ਼ਾਂ ਤਾਂ ਮੈਂ ਤੈਨੂੰ ਪਹਿਲਾਂ ਕਹੀਆਂ ਸੀਗੀਆਂ।
ਪ੍ਰਗਟ, ਮੈਂ ਤਾਂ ਸੱਚੀ ਦੱਸਾਂ ਨਾ, ਡਰ ਵੀ ਬਹੁਤ ਲੱਗ ਰਿਹਾ ਤੇ ਗੁੱਸਾ ਵੀ ਮੈਨੂੰ ਬਹੁਤ ਆਉਂਦਾ ਵੀ ਤੈਨੂੰ ਮੈਂ ਕਿਵੇਂ ਉਹਦੇ ਨਾਲ ਬਰਦਾਸ਼ਤ ਕਰੀ ਜਾਂਦੀ ਆ। ਪਿਆਰ ਤਾਂ ਤੂੰ ਮੈਨੂੰ ਕਰਦਾ ਸੀ ਨਾ?
ਕਰਦਾ ਤੈਨੂੰ, ਸਾਰਾ ਕੁਝ ਕਰਦਾ ਤੈਨੂੰ। ਤੈਨੂੰ ਐਵੇਂ ਕਿਉਂ ਲੱਗਦਾ ਵੀ ਮੈਂ ਤੈਨੂੰ ਪਿਆਰ ਨਹੀਂ ਕਰਦਾ? ਨਾਲੇ ਤੂੰ ਉਹਨੂੰ ਬਾਹਲਾ ਨਾ ਸੋਚਿਆ ਕਰ। ਮੈਂ ਜਿਹੜਾ ਕੁਝ ਵੀ ਚੱਲ ਰਿਹਾ ਨਾ, ਉਹਨੂੰ ਛੇਤੀ ਮੈਂ ਖਤਮ ਕਰ ਦੂੰ।
ਲੈ, ਕਹਿੰਦੇ ਸੋਚਿਆ ਨਾ ਕਰ। ਤੈਨੂੰ ਲੈ ਕੇ ਪਤਾ ਕਿੰਨੀ ਫਿਕਰ ਹੈ ਮੈਨੂੰ। ਮੈਨੂੰ ਤਾਂ ਇਹ ਆ ਤੈਨੂੰ ਮੇਰੇ ਤੋਂ ਕੋਈ ਖੋ ਕੇ ਨਾ ਲੈ ਜਾਏ।
ਉਹ ਲੈ, ਕਮਲੀ ਨਾ ਹੋਵੇ ਤਾਂ। ਐਂ ਕਿਵੇਂ ਕੋਈ ਖੋ ਕੇ ਲੈ ਜਾਊਗਾ ਜਦੋਂ ਮੈਂ ਹੈਗਾ ਹੀ ਤੇਰਾ?
ਕਿਉਂ, ਜਦੋਂ ਵਿਆਹ ਕਿਸੇ ਹੋਰ ਨਾਲ ਤੁਸੀਂ ਕਰਵਾ ਲਿਆ ਤਾਂ ਛੱਡਣਾ ਕਿਹੜਾ ਬਾਹਲੀ ਦੂਰ ਦੀ ਗੱਲ ਹੈਗੀ।
ਦੇਖ, ਇਹ ਜਿਹੜਾ ਵਿਆਹ ਹੈਗਾ ਨਾ, ਇਹ ਮੇਰੇ ਲਈ ਸਿਰਫ ਇੱਕ ਲੋਕ ਦਿਖਾਵਾ ਹੀ ਹੈਗਾ। ਤੂੰ ਇਹਨਾਂ ਗੱਲਾਂ ਤੇ ਨਾ ਬਾਹਲਾ ਉਹ ਕਰਿਆ ਕਰ।
ਤੇ ਫਿਰ ਉਹ ਲੋਕ ਦਿਖਾਵਾ ਬਹੁਤ ਹੋ ਗਿਆ ਨਾ, ਛੱਡ ਦੇ ਉਹਨੂੰ। ਕਿੰਨਾ ਕੁ ਟਾਈਮ ਉਹਦੇ ਨਾਲ ਰਹਿਣਾ ਹੋਰ?
ਪ੍ਰੀਤ, ਮੈਂ ਹੋਰ ਤੈਨੂੰ ਕੀ ਕਹਿ ਕੇ ਹਟਿਆ ਗਾ ਵੀ ਜਿਹੜਾ ਸਾਰਾ ਕੁਝ ਚੱਲ ਰਿਹਾ ਨਾ ਘਰ 'ਚ ਮੇਰੇ 'ਚ, ਇਹ ਸਾਰਾ ਕੁਝ ਉਸ ਵਿਆਹ ਨੂੰ ਤੋੜਨ ਲਈ ਤੇ ਉਹਨੂੰ ਆਪਦੇ ਤੋਂ ਦੂਰ ਕਰਨ ਲਈ ਚੱਲ ਰਿਹਾ।
ਬਸ ਹੁਣ ਛੇਤੀ ਛੇਤੀ ਨਾ ਉਹਨੂੰ ਛੱਡ ਦੇ ਤੇ ਮੇਰੇ ਨਾਲ ਵਿਆਹ ਕਰਾ ਲਓ। ਮੇਰਾ ਨਹੀਂ ਹੋਰ ਸਰਦਾ ਹੈਗਾ ਤੁਹਾਡੇ ਬਿਨਾਂ। ਤੁਹਾਨੂੰ ਪਤਾ ਇੱਕ ਇੱਕ ਮਿੰਟ ਕੱਢਣਾ ਔਖਾ ਹੋ ਜਾਂਦਾ ਤੇ ਸਾਰਾ ਦਿਨ ਮੈਨੂੰ ਫਿਕਰ ਸਿਰਫ ਇਹੀ ਲੱਗੀ ਰਹਿੰਦੀ ਆ ਵੀ ਤੁਸੀਂ ਇੱਕੋ ਘਰ ਦੇ ਵਿੱਚ ਰਹਿੰਦੇ ਹੋ ਕਿਤੇ ਜ਼ਿਆਦਾ।
ਉਹ ਕਮਲਗੇ, ਐਵੇਂ ਪੁੱਠਾ ਸਿੱਧਾ ਜਿਹਾ ਨਾ ਸੋਚੀ ਜਾਇਆ ਕਰ। ਤੈਨੂੰ ਪਤਾ ਨਾ ਮੈਂ ਪਿਆਰ ਤੈਨੂੰ ਕਰਦਾ, ਨਾ ਕਿ ਉਹਨੂੰ, ਤੇ ਉਹਦੇ ਨਾਲ ਜਾਂ ਉਹਦੇ ਬਾਰੇ ਇਹੋ ਜਿਹਾ ਕੁਝ ਮੈਂ ਕਦੇ ਸੋਚ ਤੱਕ ਵੀ ਨਹੀਂ ਸਕਦਾ।
ਬਸ ਫਿਰ ਹੁਣ ਨਾ ਸੰਦੀਪ ਨੂੰ ਆਪਣੇ ਨੂੰ ਛੇਤੀ ਛੇਤੀ ਛੱਡ ਦੇ, ਬਥੇਰਾ ਹੋ ਗਿਆ ਹੁਣ ਤੁਹਾਡਾ ਡਰਾਮਾ ਵਿਆਹ ਦਾ।
ਹੁਣ ਕਿਹਦੀ ਕਾਲ ਆ ਗਈ?
ਘਰੋਂ ਫੋਨ ਆਇਆਗਾ, ਉਹ ਵੀ ਕਹਿੰਦੇ ਹੋਣਗੇ ਵੀ ਆ ਜਾ ਛੇਤੀ। ਚੱਲ ਕੋਈ ਨਾ, ਚੱਲੀਏ ਹੁਣ ਆਪਾਂ।
ਚੱਲ ਆ ਜਾ।
ਚਲੋ, ਬਹੁਤ ਟਾਈਮ ਹੋ ਗਿਆ ਫਿਰਦਿਆਂ ਨੂੰ ਇੱਥੇ ਵੀ।
ਮੌਸਮ ਜਾਣਾ ਇਹੋ ਜਿਹਾ ਹੋ ਰਿਹਾ, ਧੁੱਪ ਤਾਪ ਹੀ ਨੀ ਲੱਗਦੀ। ਬਾਪੂ ਜੀ, ਤੁਸੀਂ ਛੱਤ ਤੇ?
ਸੰਦੀਪ।
ਹਾਂਜੀ।
ਤੈਨੂੰ ਕਿਹਨੇ ਆਖਿਆ ਸੀ ਇੱਥੇ ਤਾਂ ਆਉਣ ਨੂੰ?
ਪਰ ਮੈਂ ਕਿਹੜਾ ਵੈਸੇ ਆਈ ਆ, ਕੱਪੜੇ ਪਾਉਣ ਆਈ ਆ ਤਾਂ।
ਕੱਪੜੇ ਪਾਉਣ ਤਾਂ ਆਈ ਆ, ਨੀਚੇ ਵੀ ਪਾ ਸਕਦੀ ਸੀ, ਕੋਠੇ ਤੇ ਪਾਉਣੇ ਜ਼ਰੂਰੀ ਸੀਗੇ?
ਮੇਰੇ ਜਾਣ ਤੋਂ ਬਾਅਦ ਕਿਸੇ ਨੇ ਕੱਪੜੇ ਧੋਤੇ ਆ? ਦੋਨੇ ਧਾਰਾਂ ਭਰੀਆਂ ਪਈਆਂ ਨੀਚੇ ਵਾਲੀਆਂ। ਆ ਹੁਣ ਜਿਹੜੇ ਬਚੇ ਸੀਗੇ, ਮੈਂ ਕਿਹਾ ਚੱਲ ਮੈਂ ਉੱਪਰ ਪਾ ਦਿੰਦੀ ਆ ਛੱਤ ਤੇ।
ਥੱਲੇ ਹੀ ਥਾਂ ਬਥੇਰੀ ਹੈਗੀ, ਤਾਂ ਆਉਣਾ ਜ਼ਰੂਰੀ ਸੀਗਾ?
ਤੇ ਬਾਪੂ ਜੀ, ਫੇਰ ਕੀ ਹੋਇਆ?
ਕਿਉਂ ਭਾਈ, ਤੈਨੂੰ ਪ੍ਰਗਟ ਨੇ ਰੋਕਿਆ ਨੀਗਾ ਵੀ ਉੱਪਰ ਕੋਠੇ ਤੇ ਜਾਣਾ ਨਹੀਂ?
ਪਰ ਇਹਦੇ ਚ ਪੁੱਛਣ ਵਾਲੀ ਕਿਹੜੀ ਗੱਲ ਆ? ਮੈਂ ਕੀ ਕਿਸੇ ਹੋਰ ਦੇ ਕੋਠੇ ਤੇ ਫਿਰਦੀ ਆ? ਆਪਦੀ ਛੱਤ ਤੇ ਤਾਂ ਫਿਰਦੀ ਆਂਗੀ।
ਨਾ ਹੁਣ ਨੂੰਹਾਂ ਧੀਆਂ ਕੋਠਿਆਂ ਤੇ ਤੁਰਦੀਆਂ ਫਿਰਦੀਆਂ ਚੰਗੀਆਂ ਲੱਗਦੀਆਂ ਨੇਗੀਆਂ? ਲੋਕ ਕੀ ਆਖਣਗੇ ਦੇਖ ਕੇ?
ਬਾਪੂ ਜੀ, ਤੁਸੀਂ ਤਾਂ ਲੋਕਾਂ ਬਾਰੇ ਸੋਚੀ ਜਾਂਦੇ ਹੋ, ਐ ਤਾਂ ਫਿਰ ਆਪਾਂ ਦੁਨੀਆ 'ਚ ਵੀ ਤਾਂ ਫਿਰਦੀ ਆਂਗੇ, ਫਿਰ ਮੈਂ ਆਪਣੇ ਆਪ ਨੂੰ ਲੁਕੋ ਕੇ ਰੱਖ ਲਾਂ?
ਗੱਲ ਸੁਣ ਲੈ, ਉਹ ਗੱਲ ਵੱਖ ਰਹੇਗੀ, ਫਿਰ ਤਹਾਂ ਆਉਣਾ ਹੁੰਦਾ ਨਾ, ਪੁੱਛ ਗਿੱਛ ਕੇ ਆਇਆ ਕਰ ਜਾਂ ਕਿਸੇ ਨੂੰ ਨਾਲ ਲੈ ਕੇ ਆਇਆ ਕਰ, ਕੱਲੀ ਨੇ ਤਹਾਂ ਨਹੀਂ ਆਉਣਾ ਗਾ।
ਲੈ, ਮੈਂ ਕਿਹੜਾ ਇੱਥੇ ਕੈਦੀ ਆਂਗੀ, ਮੇਰਾ ਆਪਦਾ ਘਰ ਹੈਗਾ।
ਆਪਦਾ ਘਰ ਤਾਂ ਹੈਗਾ ਗਾ, ਘਰ ਦੇ ਥੋੜੇ ਰੂਲ ਵੀ ਹੁੰਦੇ ਨੇ ਕੁਛ, ਐ ਖੁੱਲੇ ਆਮ ਨਹੀਂ ਚੱਲਣ ਦਿੰਦੇ ਅਸੀਂ।
ਬਾਪੂ ਜੀ, ਤੁਹਾਡੇ ਤਾਂ ਨਾ ਖਿਆਲ ਹੀ ਬਾਹਲੇ ਪੁਰਾਣੇ ਨੇ, ਅੱਜ ਕੱਲ ਕੌਣ ਇੰਨਾ ਸੋਚਦਾ ਗਾ? ਨਾਲੇ ਕੋਠੇ ਤੇ ਜੇ ਮੈਂ ਕੱਪੜੇ ਪਾਉਣ ਆ ਗਈ, ਕਿੱਡੀ ਕੁ ਗੱਲ ਹੋ ਗਈ?
ਤੈਨੂੰ ਨਹੀਂ ਪਤਾ ਗਾ, ਇੱਕ ਦੋ ਗਵਾਂਢੀ ਹੋਰ ਹਿਸਾਬ ਦੇ ਨੇਗੇ।
ਮੈਂ ਤਾਂ ਸਹੀ ਆ ਨਾ, ਮੈਂ ਕਿਸੇ ਤੋਂ ਕੀ ਲੈਣਾ, ਮੈਂ ਤਾਂ ਆਪਦਾ ਕੰਮ ਕਰੀ ਜਾਂਦੀ ਹੈਗੀ ਇੱਥੇ।
ਤੂੰ ਹੁਣ ਮੇਰੇ ਨਾਲ ਬਾਹਲੀ ਜ਼ੁਬਾਨ ਲੜਾਏਂਗੀ ਜੋ ਤੈਨੂੰ ਮੈਂ ਕੇਰਾਂ ਕਹਿਤਾ ਵੀ ਬਾਹਲਾ ਕੋਠੇ ਤੇ ਆਉਣਾ ਨੀਗਾ।
ਬਾਪੂ ਜੀ, ਤੁਸੀਂ ਚੌਧਰ ਨਾ ਆਪਦੀ ਆਪਦੇ ਕੋਲ ਹੀ ਰੱਖਿਆ ਕਰੋ, ਮੈਨੂੰ ਨਾ ਕੁਛ ਵੀ ਕਿਹਾ ਕਰੋ।
ਬੋਲਦੀ ਤਾਂ ਦੇਖ ਕਿਵੇਂ ਐ। ਪ੍ਰਗਟ ਨਾਲ ਕਰਦਾ ਗੱਲ ਮੈਂ।
ਹੁਣੇ ਦੱਸ ਮੈਨੂੰ ਭਲਾ ਕੀ ਕਹਿਣਾ। ਅੱਜ ਤਾਂ ਆਈ ਆ ਉਹ, ਕਿੰਨੇ ਦਿਨ ਹੋ ਗਏ, ਉਹ ਤਾਂ ਮੇਰੇ ਜਾਣ ਤੋਂ ਪਹਿਲਾਂ ਦੀ ਗਈ ਹੋਈ ਸੀ ਪਿੰਡ। ਕੋਈ ਨਾ, ਆਪਾਂ ਨੂੰ ਕੀ ਫਰਕ ਪੈਂਦਾ, ਉਹ ਆਵੇ ਚਾਹੇ ਜਾਵੇ, ਮੈਂ ਕਿਹੜਾ ਲੈਣ ਗਿਆ ਸੀ, ਆਪੇ ਉਹਦੀ ਮਾਂ ਛੱਡ ਕੇ ਗਈ ਆ ਹੁਣ ਤਾਂ। ਹੋਰ ਸੁਣਾ ਫਿਰ, ਕੀ ਪਲਾਨ ਹੈਗਾ ਹੁਣ? ਚੱਲ ਮੈਂ ਕਰਦਾ ਰੁਕ
ਕੀ ਕਰੀ ਜਾਂਦੇ ਹੋ?
ਕੇ। ਕੁਝ ਨਹੀਂ, ਮੈਂ ਕੀ ਕਰਨਾ ਸੀ।
ਅੱਜ ਫੇਰ ਵੀਡੀਓ ਕਾਲ ਲਾ ਰੱਖੀ ਕਿਸੇ ਨੂੰ?
ਉਹ ਤੈਨੂੰ ਪਤਾ ਤਾਂ ਹੈਗਾ, ਜਦੋਂ ਯਾਰ ਦੋਸਤ ਸਾਰੇ ਇਕੱਠੇ ਹੁੰਦੇ ਆ, ਉਹ ਗਰੁੱਪ ਚ ਲਾ ਲੈਂਦੇ ਨੇ ਕਾਲ, ਪੰਜ ਸੱਤ ਜਾਣੇ ਇਕੱਠੇ ਹੁੰਦੇ ਆ।
ਅੱਛਾ, ਹਾਂ, ਫਿਰ ਨੀਚੇ ਤਾਂ ਹੁੰਦੀ ਨਹੀਂ ਹੋਣੀ ਗੱਲ ਹਨਾ, ਆਪਣੇ ਸ਼ੋਰ ਸ਼ਰਾਬਾ ਬਹੁਤ ਹੁੰਦਾ ਗਾ, ਬੱਚੇ ਆ ਨਾ ਚਾਰ ਪੰਜ ਆਪਣੇ ਜਵਾਕ ਇੱਥੇ ਰੌਲਾ ਪਾਉਂਦੇ ਹੋਣਗੇ।
ਉਹ ਨਹੀਂ, ਮੈਂ ਤਾਂ ਵੈਸੇ ਹੀ ਆਇਆ ਸੀਗਾ ਛੱਤ ਤੇ, ਉਹ ਇੰਨੇ ਚ ਫਿਰਦੇ ਫਿਰਦੇ ਮੈਨੂੰ ਫੋਨ ਆ ਗਿਆ, ਮੈਂ ਇੱਥੇ ਹੀ ਬੈਠ ਗਿਆ, ਮੈਂ ਕਿਹਾ ਚੱਲ ਹੁਣ ਥੱਲੇ ਕੀ ਜਾਊਂਗਾ ਮੈਂ।
ਨਹੀਂ ਨਹੀਂ, ਵੈਸੇ ਤਾਂ ਨਹੀਂ ਤੁਸੀਂ ਆਏ, ਜਦੋਂ ਵੀ ਮੈਂ ਦੇਖਦੀ ਆ ਨਾ, ਜਦੋਂ ਵੀ ਕਾਲ ਕਰਨੀ ਹੁੰਦੀ ਹੈ ਜਾਂ ਵੀਡੀਓ ਕਾਲ ਲਾਉਣੀ ਹੁੰਦੀ ਹੈ ਕਿਸੇ ਨੂੰ, ਤਾਂ ਛੱਤ ਤੇ ਆ ਜਾਂਦੇ ਹੋ, ਕੀ ਗੱਲ?
ਹੁਣ ਤੇਰੇ ਕਹਿਣ ਦਾ ਕੀ ਮਤਲਬ ਹੈ ਵੀ ਮੈਂ ਕੋਈ ਕੁੜੀਆਂ ਨਾਲ ਗੱਲਾਂ ਮਾਰਦਾ ਹੈਗਾ?
ਲੈ, ਤੁਸੀਂ ਤਾਂ ਆਪ ਹੀ ਦੱਸਤਾ ਵੀ ਕੁੜੀਆਂ ਨਾਲ ਗੱਲਾਂ ਮਾਰਦਾ ਮੈਂ।
ਜਾ ਯਾਰ, ਤੂੰ ਤਾਂ ਸਾਰਾ ਦਿਨ ਬਸ ਸ਼ੱਕ ਸ਼ੱਕ ਸ਼ੱਕ, ਆਹੀ ਕੰਮ ਆ ਤੇਰੇ ਕੋਲ ਤਾਂ।
ਹੋਰ ਫਿਰ ਮੈਂ ਕੀ ਕਰਾਂ ਹੁਣ?
ਜਦੋਂ ਦੇਖੋ ਵੀਡੀਓ ਕਾਲ ਤੇ, ਮੇਰੇ ਤਾਂ ਯਾਰ ਦੋਸਤ ਹੈਗੇ, ਮੈਨੂੰ ਪਤਾ ਨਹੀਂਗਾ ਕੁੜੀਆਂ ਨਾਲ ਗੱਲਾਂ ਕਰਦੇ ਹੋਗੇ ਤੁਸੀਂ।
ਉਹ ਲੈ, ਤੂੰ ਤਾਂ ਐਵੇਂ ਹੀ ਸ਼ੱਕ ਕਰੀ ਜਾਨੀ ਐ। ਯਾਰ ਦੋਸਤ ਹੀ ਨੇ ਮੇਰੇ। ਜਿੱਦਣ ਮੈਂ ਹੁਣ ਆਏ ਹੋ ਇੱਥੇ ਪਿੰਡ, ਤੈਨੂੰ ਮਿਲਾ ਵੀ ਦੇਊਂਗਾ ਸਾਰਿਆਂ ਨਾਲ, ਨਾਲੇ ਤੈਨੂੰ ਪਤਾ ਲੱਗ ਜੂ ਕਿਹੜੇ ਯਾਰ ਦੋਸਤ ਆ ਕਿਹੜੀਆਂ ਸੇ।
ਕਿਉਂ ਝੂਠ ਬੋਲਦੇ ਹੋ? ਮੈਂ ਤੁਹਾਡਾ ਫੋਨ ਫਰੋਲ ਕੇ ਹਟੀ ਆ ਸਾਰਾ, ਮੈਨੂੰ ਪਤਾ ਲੱਗ ਗਿਆ।
ਤੂੰ ਮੇਰਾ ਫੋਨ ਕਦੋਂ ਫਰੋਲ ਲਿਆ? ਨਾਲੇ ਇਹਦਾ ਪਾਸਵਰਡ ਤੈਨੂੰ ਕਿਵੇਂ ਪਤਾ?
ਲੈ ਦੱਸ, ਮੈਂ ਤੁਹਾਡੇ ਘਰ ਵਾਲੀ ਆ, ਮੈਨੂੰ ਪਾਸਵਰਡ ਹੀ ਨਾ ਪਤਾ ਹੋਊਗਾ? ਸਾਰਾ ਕੁਝ ਪਤਾ ਮੈਨੂੰ।
ਪਰ ਮੈਂ ਤਾਂ ਕਦੇ ਤੈਨੂੰ ਪਾਸਵਰਡ ਹੀ ਨਹੀਂ ਦੱਸਿਆ, ਫਿਰ ਤੈਨੂੰ ਕਿਵੇਂ ਪਤਾ ਲੱਗਿਆ?
ਮੈਂ ਤਾਂ ਦੇਖ ਲਿਆ ਕੀ ਕੁਝ ਦੇਖਣਾ ਸੀਗਾ ਫੋਨ 'ਚ। ਹੁਣ ਗੱਲ ਸਾਰੇ ਪਰਿਵਾਰ ਕੋਲ ਹੀ ਜਾਊਗੀ, ਨਾਲੇ ਮੈਂ ਬੁਲਾਉਣੀ ਆ ਤੁਹਾਡੀ ਭੈਣ ਨੂੰ।
ਪਹਿਲੀ ਗੱਲ ਤਾਂ ਮੇਰੇ ਫੋਨ 'ਚ ਕੁਛ ਇਹੋ ਜਿਹਾ ਹੈ ਨਹੀਂ ਜਿਹੜਾ ਤੂੰ ਆਪ ਦੇਖੇ ਜਾਂ ਪਰਿਵਾਰ ਨੂੰ ਦਿਖਾਵੇਂ ਜਾਂ ਕਿਸੇ ਨੂੰ ਬੁਲਾਵੇਂ ਇੱਥੇ। ਹੁਣ ਦੂਜੀ ਗੱਲ, ਮੈਨੂੰ ਮੇਰੇ ਫੋਨ ਦਾ ਪਤਾ ਹੈਗਾ ਪਾਸਵਰਡ ਕੀ ਹੈ, ਤੇ ਨਾ ਮੈਂ ਅੱਜ ਤੱਕ ਤੈਨੂੰ ਦੱਸਿਆ ਤੇ ਨਾ ਮੈਂ ਦੱਸਾਂ।
ਨਾ ਯਕੀਨ ਕਰੋ, ਮੈਂ ਤਾਂ ਲਾਉਣੀ ਆ ਮੇਰੀ ਮੰਮੀ ਨੂੰ ਫੋਨ।
ਕੀ ਕਹਿ ਕੇ ਲਾਏਂਗੇ ਉਹਨਾਂ ਨੂੰ ਫੋਨ?
ਇਹੀ ਵੀ ਤੁਸੀਂ ਮੈਨੂੰ ਧੋਖਾ ਦੇਈ ਜਾਂਦੇ ਹੋ।
ਅੱਛਾ, ਸਬੂਤ?
ਸਬੂਤ ਤਾਂ ਹੈ ਨਹੀਂ ਕੋਈ।
ਇਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ, ਸਬੂਤ ਕੋਈ ਹੋਣਾ ਨਹੀਂ, ਬਸ ਪੈਰਾਂ ਥੱਲੋਂ ਕੱਢਦੀ ਐ ਵੀ ਹਾਂ ਪਤਾ ਨਹੀਂ ਉਹੀ ਖੌਰੇ ਮੰਨ ਜੂ ਇਹੋ ਜਿਹੀ ਗੱਲ।
ਅੱਛਾ ਫਿਰ ਚੰਗਾ, ਫਿਰ ਸੱਚੀ ਸੱਚੀ ਦੱਸੋ, ਜਦੋਂ ਵੀ ਤੁਸੀਂ ਵੀਡੀਓ ਕਾਲ ਲਾਉਣੇ ਹੋ ਫਿਰ ਛੱਤ ਤੇ ਕਾਹਤੋਂ ਆਉਣੇ ਹੋਗੇ?
ਓਏ ਮੈਂ ਛੱਤ ਤੇ ਆਇਆ ਸੀ ਤਾਂ ਵੀਡੀਓ ਕਾਲ ਆ ਗਈ, ਵੀਡੀਓ ਕਾਲ ਆਈ ਤਾਂ ਨਹੀਂ ਮੈਂ ਛੱਤ ਤੇ ਆਇਆ।
ਝੂਠ ਬੋਲੀ ਜਾਂਦੇ ਹੋ।
ਚੱਲ ਐਂ ਕਰੀ, ਅੱਗੇ ਤੋਂ ਜਦੋਂ ਕਾਲ ਆਈ ਨਾ ਮੈਂ ਤੈਨੂੰ ਆਵਾਜ਼ ਮਾਰ ਕੇ ਬੁਲਾ ਲੂੰਗਾ ਕੋਲੇ, ਆਪ ਬੈਠ ਕੇ ਦੇਖ ਲਈ ਕੌਣ ਆ ਕਾਲ ਤੇ, ਠੀਕ ਆ?
ਮਤਲਬ ਮੰਨਣੀ ਨਹੀਂ ਆਪਦੀ ਗਲਤੀ ਤਾਂ, ਹਨਾ?
ਜਦੋਂ ਗਲਤੀ ਹੈ ਹੀ ਨਹੀਂ ਤਾਂ ਮੰਨਾਂ ਕਿਉਂ?
ਮੈਨੂੰ ਤਾਂ ਨਾ ਸੱਚੀ ਸ਼ੱਕ ਜਾ ਹੁੰਦਾ ਗਾ ਵੀ ਜਿਵੇਂ ਤੁਸੀਂ ਨਾ ਮੈਨੂੰ ਧੋਖਾ ਦੇ ਰਹੇ ਹੋਗੇ।
ਤੈਨੂੰ ਤਾਂ ਐਵੇਂ ਹੀ ਖਾਮ ਸ਼ੱਕ ਹੁੰਦਾ ਗਾ, ਇਹੋ ਜਿਹਾ ਕੁਝ ਨਹੀਂ ਹੈਗਾ ਨਾਲੇ। ਤੇ ਐਂ ਦੱਸ, ਹੋਰ ਘਰੇ ਕਿਵੇਂ ਸੀਗੇ ਸਾਰੇ ਉੱਥੇ?
ਘਰੇ ਸਭ ਠੀਕ ਹੀ ਨੇ, ਪਰ ਮੇਰਾ ਜੀ ਨਹੀਂ ਲੱਗਿਆ।
ਕਿਉਂ?
ਹੋਰ ਤੁਸੀਂ ਤਾਂ ਉੱਧਰ ਵਗ ਗਏ। ਪੇਕੀ ਜਾ ਕੇ ਮੈਨੂੰ ਐ ਸੀ ਵੀ ਮੇਰਾ ਜੀ ਲੱਗ ਜੂਗਾ, ਪਰ ਉੱਥੇ ਵੀ ਜੀ ਨਹੀਂ ਲੱਗਿਆ।
ਅੱਛਾ, ਫਿਰ ਐਂ ਕਹਿ ਨਾ ਵੀ ਤੁਹਾਡੇ ਬਿਨਾਂ ਜੀ ਨਹੀਂ ਲੱਗਿਆ।
ਪਰ ਤੁਹਾਡਾ ਤਾਂ ਲੱਗ ਜਾਂਦਾ ਗਾ ਨਾ ਜੀ ਮੇਰੇ ਬਿਨਾਂ।
ਉਹ ਲੈ,
ਤੁਹਾਨੂੰ ਤਾਂ ਜਮਾਂ ਵੀ ਯਾਦ ਨਹੀਂ ਆਈ ਹੋਣੀ ਮੇਰੀ।
ਤੈਨੂੰ ਪਤਾ ਤਾਂ ਹੈਗਾ ਘੁੰਮਣ ਫਿਰਨ ਗਏ ਸੀਗੇ, ਹੁਣ ਇਹਨੇ ਯਾਰ ਦੋਸਤ ਸੀਗੇ ਨਾਲ, ਫਿਰ ਟਾਈਮ ਤਾਂ ਬਸ ਲੱਗਿਆ ਨਹੀਂ, ਫੋਨ ਲਾਉਣ ਦਾ ਨਹੀਂ ਲੱਗਿਆ।
ਆ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਯਾਦ ਹੀ ਰੱਖੂ ਮੈਂ ਇਸ ਗੱਲ ਨੂੰ।
ਚੱਲ ਕੋਈ ਨਾ, ਜਦੋਂ ਹੁਣ ਅਗਲੀ ਵਾਰੀ ਤੋਂ ਗਿਆ ਨਾ ਮੈਂ ਆਪੇ ਫੋਨ ਲਾ ਲਿਆ ਕਰੂੰ।
ਅਗਲੀ ਵਾਰ ਆਪਾਂ ਜਾ ਰਹੇ ਹਾਂ ਦੋਨੇ ਜਣੇ। ਤੁਸੀਂ ਮੈਨੂੰ ਕਿਹਾ ਨਹੀਂ ਸੀ ਵੀ ਵਿਆਹ ਤੋਂ ਬਾਅਦ ਆਪਾਂ ਜਾਵਾਂਗੇ?
ਕਿੱਥੇ?
ਕਿਤੇ ਵੀ ਨਹੀਂ ਗਏ ਹੈਗੇ, ਬਸ ਬਹਾਨੇ।
ਚੱਲ ਠੀਕ ਆ, ਹੁਣ ਜਾਵਾਂਗੇ, ਪਰ ਜਾਵਾਂਗੇ ਕਿੱਥੇ?
ਚੱਲ ਠੀਕ ਆ ਦਾ ਮਤਲਬ ਕੀ ਹੈਗਾ?
ਚੰਗਾ ਗੁਰੂਆ, ਜਾਵਾਂਗੇ, ਪਰ ਐਂ ਵੀ ਦੱਸ ਦੇ ਵੀ ਹੁਣ ਜਾਵਾਂਗੇ ਕਿੱਥੇ।
ਉਹ ਤਾਂ ਹੁਣ ਤੁਸੀਂ ਦੇਖੋ।
ਐਂ ਕਰਦੇ ਆ ਆਪਾਂ, ਇੱਧਰ ਤਾਂ ਹੁਣ ਮੈਂ ਜਾ ਆਇਆ ਪਹਾੜਾਂ ਵੱਲ ਤਾਂ। ਹੂੰ।
ਹਾਏ ਦੇਖੀ, ਮੈਂ ਕਦੇ ਵੀ ਪਹਾੜ ਨਹੀਂ ਦੇਖੇ, ਆਪ ਤਾਂ ਤੁਸੀਂ ਦੇਖ ਆਏਗਾ।
ਇਹ ਤਾਂ ਤੂੰ ਉਹ ਗੱਲ ਕਰਤੀ, ਮੈਂ ਕਦੇ ਕੇਕ ਖਾ ਕੇ ਨਹੀਂ ਦੇਖੀ।
ਨਹੀਂ, ਮੈਂ ਸੱਚੀ ਕਿਤੇ ਨਹੀਂ ਗਈ ਘੁੰਮਣ ਫਿਰਨ।
ਚੱਲ ਕੋਈ ਨਾ, ਇਸ ਵਾਰ ਤੈਨੂੰ ਮੈਂ ਨਾਲ ਲੈ ਚੱਲੂੰਗਾ, ਆਪਾਂ ਫਿਰ ਦੋਨੇ ਹੀ ਜਾਵਾਂਗੇ, ਠੀਕ ਹੈ?
ਪੱਕਾ ਪ੍ਰੋਮਿਸ?
ਪੱਕਾ ਪ੍ਰੋਮਿਸ।
ਠੀਕ ਆ, ਚੱਲੀਏ ਹੁਣ ਆਪਾਂ।
ਹਾਂ।
ਚਲੋ ਕੋਈ ਨਹੀਂ, ਵੀਡੀਓ ਕਾਲ ਆਉਂਦੀ ਹੋਊਗੀ ਅੱਜ, ਮੈਂ ਵੀ ਦੇਖ ਲੈਂਦੀ ਆ ਵੀ ਕੌਣ ਆ ਵੀਡੀਓ ਕਾਲ ਤੇ।
ਚੱਲ। ਹਾਂ ਬੇਸ਼ੱਕ ਖੜੀ ਰਹਿ ਇੱਥੇ ਫੋਨ।
ਹਾਂ ਹਾਂ ਹਾਂ, ਕੰਮ ਬਥੇਰੇ ਆ ਮੈਨੂੰ।
ਲੈ, ਤੈਨੂੰ ਕੀ ਪਤਾ ਹੈਗਾ ਕਿਹਦੀ ਵੀਡੀਓ ਕਾਲ ਆਉਂਦੀ ਹੈ ਤੇ ਕਦੋਂ ਆਉਂਦੀ ਹੈ। ਜੇ ਤੈਨੂੰ ਪਤਾ ਲੱਗਣ ਦੇ ਦਿਆਂ, ਫਿਰ ਮੈਨੂੰ ਵੀ ਪ੍ਰਗਟ ਕਿਹਨੇ ਕਹਿਣਾ ਗਾ। ਤੈਨੂੰ ਨਹੀਂ ਕਦੇ ਵੀ ਪਤਾ ਲੱਗਣ ਦਿੰਦਾ।
ਹੈ ਮੰਮੀ, ਦੇਖੀ ਡਾਕਟਰ ਨੇ ਕਿੰਨੀ ਦਵਾਈ ਦਿੱਤੀ ਚੱਕ ਕੇ, ਮੈਥੋਂ ਤਾਂ ਇੰਨੀ ਖਾਧੀ ਵੀ ਨਹੀਂ ਜਾਣੀ।
ਹਾਂ ਪੁੱਤ। ਤੂੰ ਦਵਾਈ ਤਾਂ ਹੁਣ ਖਾਣੀ ਲੱਗੂ ਪੁੱਤ। ਮੈਂ ਨਹੀਂ ਖਾਂਦੀ ਪਹਿਲਾਂ ਹੱਥ ਦੀ, ਮੈਂ ਤਿੰਨ ਤਿੰਨ ਟਾਈਮ ਤੋਂ ਗੋਲੀਆਂ ਲੈਣੀ ਆ। ਤੇ ਰਾਤ ਨੂੰ ਪਤਾ ਗਰਮੈਸ਼ ਕਿੰਨੀ ਕਰਦੀਆਂ ਨੇ ਇਹ, ਉਹੀ ਗੱਲ ਨਾ ਗਰਮੀ ਆਉਂਦੀ ਆ, ਉਹ ਖਾਣੀ ਤਾਂ ਪਊਗੀ ਹੁਣ। ਪਹਿਲੇ ਸਿਰੇ ਤਾਂ ਤੂੰ ਐਂ ਦੇਖ, ਨਾ ਕੋਈ ਸਿਰ ਤੇ ਟੋਪੀ ਨਾ ਕੋਟੀ। ਪਹਿਲਾਂ ਮੈਨੂੰ ਐਂ ਦੱਸ ਵੀ ਤੂੰ ਸੌਲ ਸੱਪਾ ਕਾਹਤੋਂ ਨਹੀਂ ਲੈਂਦੀ?
ਮਾਂ ਤੈਨੂੰ ਪਤਾ ਤਾਂ ਹੈਗਾ, ਸ਼ੁਰੂ ਤੋਂ ਨਹੀਂ ਮੈਂ ਤਾਂ ਮੋਟੇ ਕੱਪੜੇ ਪਾਏ ਕਦੇ।
ਫਿਰ ਬਿਮਾਰ ਵਾਲੇ ਤਾਂ ਆਪ ਹੀ ਤੇਰੇ ਲੱਛਣ ਨੇ ਪੁੱਤ। ਜੇ ਮੋਟੇ ਲੀੜਾ ਪਾਵੇਂਗੀ, ਪਹਿਲਾਂ ਮੌਸਮ ਦੇਖ, ਸਿਆਲ ਦਾ ਮਹੀਨਾ ਇਹ।
ਚੱਲ ਕੋਈ ਨਹੀਂ ਮਾਂ, ਹੋ ਜਾਊਂਗੀ ਠੀਕ, ਦਵਾਈ ਲੈਤੀ ਹੈ ਨਾ ਮੈਂ। ਸੱਚ ਸਿੰਮੀ ਨੂੰ ਬੁਲਾ ਲੈਂਦੇ ਤੁਸੀਂ, ਕਿੰਨੇ ਦਿਨ ਹੋ ਗਏ ਉਹਨੂੰ ਨਾਨਕੇ ਗਈ ਨੂੰ।
ਪੁੱਤ ਮੇਰੀ ਗੱਲ ਸੁਣ, ਮੈਂ ਤਾਂ ਆਈਆਂ ਨੀ ਫੋਨ ਲਾਇਆ, ਮੈਂ ਕਿਹਾ ਮੈਂ ਤੇ ਇੱਥੇ ਤੇਰੇ ਮਾਮੇ ਵਰਗੇ ਸਾਰੇ ਹੀ ਆ ਭੱਜਣਗੇ। ਮਾੜੀ ਜਿਹੀ ਸੱਟ ਵੱਜੀ ਆ ਹੱਥ ਤੇ, ਚੱਲ ਫਿਰ ਉਹੀ ਗੱਲ ਤੈਨੂੰ ਪਤਾ।
ਹਾਂ ਇਹ ਤਾਂ ਹੈ। ਮਾੜੀ ਜੀ ਤਾਂ ਕਿਉਂ, ਕੀ ਪਤਾ ਹੁਣ ਕਿੰਨੇ ਕੁ ਦਿਨ ਰੱਖਣਾ ਪਊਗਾ।
ਇਹ ਤਾਂ ਹੁਣ ਰੱਖਣਾ ਹੀ ਲੱਗੂਗਾ ਫਿਰ। ਹੁਣ ਮੈਂ ਕਿਹਾ ਉਹਨਾਂ ਦੀ ਵੀ ਭਾਜੜਾ ਪਊ ਐਵੇਂ, ਤੇਰੀ ਮਾਮੀ ਢਿੱਲੀ ਜੀ ਹੋ ਰਹੀ ਸੀਗੀ।
ਚੱਲ ਮਾਂ ਮੇਰੀ ਗੱਲ ਸੁਣ, ਤੁਸੀਂ ਮੈਨੂੰ ਦੱਸੀ ਨਾ ਵੀ ਸੱਟ ਵੱਜੀ ਆ, ਉਹ ਉਹਨੂੰ ਕਹਿ ਦੀ ਵੀ ਤੂੰ ਆ ਜਾ ਹੁਣ ਵੀ ਬਥੇਰੇ ਦਿਨ ਹੋ ਗਏ, ਕਿ ਮੈਂ ਗੱਲ ਕਰਾਂ?
ਹੂੰ। ਤੂੰ ਹੀ ਗੱਲ ਕਰ ਲਈ ਚੱਲ। ਮੈਨੂੰ ਤਾਂ ਐ ਕਹਿ ਜਾਂਦੀ ਆ ਮੰਮੀ ਮੈਨੂੰ ਚਾਰ ਕੁ ਦਿਨ ਹੋਰ ਰਹਿ ਜਾਣ ਦੇ।
ਹੋਰ ਲੈ, ਪਤਾ ਹੀ ਨਹੀਂ ਉਹਦਾ ਕਿਵੇਂ ਜੀ ਲੱਗ ਜਾਂਦਾ। ਮੈਂ ਤਾਂ ਸ਼ੁਰੂ ਤੋਂ ਨਹੀਂ ਕਦੇ ਨਾਨਕੀ ਗਈ, ਜੇ ਵਗ ਵੀ ਜਾਣੀ ਹੱਥ ਨੂੰ ਤੇਰੇ ਨਾਲ ਵਾਪਸ ਆ ਜਾਂਦੀ ਸੀ।
ਉਹਦਾ ਤਾਂ ਹੋਰ ਉਹਦਾ ਤਾਂ ਬਾਹਲਾ ਜੀ ਲੱਗਦਾ ਹੈ। ਉਹ ਤੇਰੀ ਮਾਮੀ ਤੋਂ ਤਾਂ ਬਿਨਾਂ ਜੀ ਨਹੀਂ ਲਾਉਂਦੀ। ਕਹਿ ਜਾਂਦੀ ਆ, ਕੋਈ ਨਾ ਨੀ ਮਾਂ, ਚਾਰ ਕੁ ਦਿਨ ਹੋਰ ਲਾ ਲੈਂਦੀ।
ਹੋਰ ਹੁਣ ਕੀ ਕਹਿੰਦੇ ਨੇ ਡਾਕਟਰ?
ਡਾਕਟਰ ਤਾਂ ਫਿਰ ਹਜੇ ਐਂ ਆਦਾ, ਕਹਿੰਦਾ ਕਿ ਵੀ ਹਜੇ ਹੱਡੀ ਜੁੜੀ ਨਹੀਂ, ਦੁਬਾਰੇ ਵੀ ਐਕਸਰਾ ਕਰਾ ਲਿਆ।
ਹਾਂ ਚੱਲ ਊਂ ਤਾਂ ਆਇਆ ਮੈਂ ਆ ਗਈ ਹੁਣ ਤਾਂ 4-5 ਦਿਨ ਵਧੀਆ ਲਾ ਕੇ ਜਾਊਂਗੀ, ਨਾਲੇ ਤੈਨੂੰ ਸੌਖਾ ਹੋ ਜਾਊਗਾ ਕੰਮ ਕਰ ਦਾ, ਕਿੰਨਾ ਔਖਾ ਹੋ ਰਿਹਾ ਸੀਗਾ।
ਇਹ ਤਾਂ ਕੋਈ ਨਾ ਪੁੱਤ, ਮੈਂ ਤਾਂ ਸਾਰ ਲੂੰਗੀ। ਮੈਂ ਮੇਰੀ ਧੀ ਆਏ ਨਾ ਉੱਥੇ ਨਾ ਉਹੀ ਗੱਲ ਕਿੰਨਾ ਕੁ ਤਾਂ ਲੰਮ ਚਿੜਾ, ਮੈਂ ਤੈਨੂੰ ਸਮਝਾਉਣੀ ਆ ਵੀ ਉਹ ਭਾਵੇਂ ਤੈਨੂੰ ਕੁਛ ਹੀ ਆਖੀ ਜਾਣ ਪੁੱਤ।
ਮਾਂ ਫਿਰ ਮੇਰੀ ਵੀ ਕੀ ਗਲਤੀ ਆ, ਬਿਨਾਂ ਗੱਲ ਤੋਂ ਥੋੜੀ ਨਾ ਮੈਂ ਸੁਣੀ ਜਾਊਂਗੀ। ਨਾਲੇ ਸੱਚ ਮਾਂ ਮੈਨੂੰ ਗੱਲ ਦੱਸ ਇੱਕ, ਤੂੰ ਆ ਮੇਰੇ ਵਿਆਹ ਤੋਂ ਪਹਿਲਾਂ ਗੱਲ ਕੀਤੀ ਸੀ ਮੇਰੀ ਪੜ੍ਹਾਈ ਦੀ?
ਹੂੰ।
ਹਾਂ, ਪੜ੍ਹਾਈ ਦੀ ਉਹਨਾਂ ਨੇ ਮੈਨੂੰ ਆਪ ਹੀ ਆਖਿਆ ਸੀ, ਕਹਿੰਦੇ ਅਸੀਂ ਪੜ੍ਹਨ ਲਾ ਲਾਂਗੇ।
ਹਾਂ, ਫਿਰ ਉਸੇ ਗੱਲ ਪਿੱਛੇ ਤਾਂ ਲੜਾਈ ਆ। ਜਦੋਂ ਮੈਂ ਪੁੱਛਿਆ ਤਾਂ ਮੈਨੂੰ ਤਾਂ ਹੀ ਕਹਿਤਾ ਵੀ ਕੀ ਕਰੇਂਗੀ ਤੂੰ ਪੜ੍ਹ ਕੇ, ਘਰੇ ਰਿਹਾ ਕਰ। ਲੈ ਮਾਂ, ਮੇਰੇ ਤਾਂ ਪੜ੍ਹਾਈ ਵੀ ਵਿੱਚ ਹੀ ਰਹਿ ਗਈ। ਨਾ ਮੇਰੀ ਗੱਲ ਮੇਰੀ ਨਣਦ ਨੇ ਸੁਣੀ, ਨਾ ਇਹਨਾਂ ਨੇ ਸੁਣੀ। ਮੇਰੇ ਸਹੁਰੇ ਦੀ ਤਾਂ ਗੱਲ ਹੀ ਛੱਡ ਦੋ।
ਫਿਰ ਤੂੰ ਐਂ ਕਰ ਪੁੱਤ, ਚੱਲ ਕੋਈ ਨਾ, ਸਾਡੇ ਜਿਹੜੇ ਘਰਾਂ ਦੇ ਕੰਮ ਉਹ ਵੀ ਬਥੇਰੇ ਨੇ, ਕੀ ਲੈਣਾ ਹੁਣ ਪੜ੍ਹ ਕੇ।
ਨੀ ਮਾਂ, ਮੈਂ ਤਾਂ ਤੈਨੂੰ ਪਹਿਲੇ ਹੀ ਕਿਹਾ ਸੀ ਮੈਂ ਨਹੀਂ ਕਰਾਉਣਾ ਵਿਆਹ, ਬਸ ਤੂੰ ਹੀ ਨਹੀਂ ਮੇਰੀ ਗੱਲ ਸੁਣੀਗੀ। ਅਕੇ ਹਾਂ ਕੋਈ ਨਹੀਂ, ਵਿਆਹ ਤੋਂ ਬਾਅਦ ਪੜ੍ਹਨ ਲਾ ਦੇਣਗੇ। ਆ ਹੁਣ ਦਿਖਦਾ ਗਾ ਜਿਹੜਾ ਕੁਝ ਮੈਨੂੰ ਸੁਣਨਾ ਪੈ ਰਿਹਾ ਹੈਗਾ ਇੱਥੇ। ਉਹਨਾਂ ਨੇ ਤਾਂ ਸਾਫ਼ ਇਨਕਾਰ ਕਰਤਾ ਵੀ ਅਸੀਂ ਨਹੀਂ ਪੜ੍ਹਾਉਂਦੇ ਹੈਗੇ। ਵਿਆਹ ਤੋਂ ਬਾਅਦ ਤਾਂ ਇਹੀ ਸਭ ਕੁਝ ਹੁੰਦਾ, ਘਰ ਦਾ ਕੰਮ ਕਾਰ ਕਰ ਲਓ ਤਾਂ ਬਸ ਬੈਠੇ ਰਹੋ।
ਕੋਈ ਨਾ ਪੁੱਤ, ਘਰ ਦੇ ਕੰਮ ਵੀ ਨੌਕਰੀਆਂ ਵਰਗੇ ਹੀ ਹੁੰਦੇ ਆ। ਮੈਂ ਨਹੀਂ ਕਰਦੀ ਕੰਮ ਤਾਂ ਨਾ ਆਪਦੇ ਕਰਮ ਹੁੰਦੇ ਆ ਪੁੱਤ। ਕੰਮ ਤੋਂ ਕਿਉਂ ਕਹਾਂ ਮੈਂ? ਵਧੀਆ ਤੜਕੇ ਉੱਠ ਕੇ ਸੁਨੇਹਾ ਉੱਠ ਅੰਮ੍ਰਿਤ ਵੇਲੇ, ਆਪਦਾ ਕੰਮ ਧੰਦਾ ਕਰ ਟਾਈਮ ਨਾਲ ਕਰਕੇ ਕੰਮ ਆਪਦਾ, ਭਾਵੇਂ ਦੀ ਵਿਹਲੀ ਹੋ ਕੇ ਬਹਿ ਜਾ।
ਫੇਰ ਵੀ ਮਾਂ, ਇੰਨਾ ਵੀ ਕੀ ਜਲਦੀ ਸੀਗਾ ਮੇਰੇ ਵਿਆਹ ਨੂੰ?
ਪੁੱਤ, ਜਦੋਂ ਉਹੀ ਗੱਲ ਵੀ ਤੇਰੇ ਸੰਯੋਗ ਸੀ, ਮੇਰੇ ਵੀ ਸਾਰੇ ਨਹੀਂ, ਜੋਰਾਵਾਰੀ ਸੰਯੋਗ ਹੀ ਲੈ ਗਏ ਖਿੱਚ ਕੇ। ਚੱਲ ਫਿਰ ਤੈਨੂੰ ਕੀ ਖਿਆਈ ਆ ਪੁੱਤ, ਚੱਲ ਕੁੜੀ ਬੋਲਦੀ ਤੂੰ ਚੁੱਪ ਕਰ ਜਾ।
ਮਾਂ ਆਖਿਆ ਹੀ ਨਹੀਂ, ਮੇਰੇ ਵਿਆਹ ਨੂੰ ਕਿੰਨਾ ਕੁ ਤਾਂ ਟਾਈਮ ਹੋਇਆਗਾ। ਦੇਖੀ ਆ ਮੇਰੀ ਨਣਦ ਮੇਰੇ ਨਾਲ ਬੜਾ ਰੂਡਲੀ ਬਿਹੇਵ ਕਰਦੀ ਹੈਗੀ।
ਕੋਈ ਨਾ ਪੁੱਤ, ਨਣਦਾਂ ਕਿਹੜਾ ਰੋਜ਼ ਹੀ ਆਉਂਦੀ ਐ।
ਉਹ ਤਾਂ ਮਾੜੀ ਮਾੜੀ ਗੱਲ ਪਿੱਛੇ ਰੋਜ਼ ਆਉਂਦੀ ਆ, ਪਤਾ ਤੀਜੇ ਕੁ ਦਿਨ ਝੋਲਾ ਚੱਕ ਕੇ ਆ ਜਾਂਦੀ ਆ ਕਿ 7 ਦਿਨ ਰਵਾਂਗੇ, 8 ਦਿਨ ਰਹਾਂਗੇ। ਮੈਨੂੰ ਰਹਿਣ ਤੋਂ ਵੀ ਕੋਈ ਦਿੱਕਤ ਨਹੀਂ, ਜਿਹੜਾ ਕੁਛ ਮੈਨੂੰ ਸੁਣਾਉਂਦੀ ਆ ਨਾ, ਮਾੜੀ ਮਾੜੀ ਗੱਲ ਪਿੱਛੇ ਟੋਕਦੀ ਹੈਗੀ।
ਪੁੱਤ ਮੇਰੀ ਗੱਲ ਸੁਣ, ਮੇਰਾ ਤਾਂ ਸਮਝਾਉਣ ਦਾ ਫਰਜ਼ ਹੈ। ਉਹ ਜਿੰਨਾ ਚਿਰ ਤੇਰਾ ਸਹੁਰਾ ਉਨਾ ਚਿਰ ਹੀ ਆਊਗੀ, ਫਿਰ ਨਣਦਾਂ ਕਿੰਨਾ ਕੁ ਚਿਰ ਆਉਂਦੀਆਂ? ਮਾਂ ਪਿਓ ਤੂੰ ਐ, ਜਿੰਨਾ ਚਿਰ ਮੈਂ ਬੈਠੀ ਆ ਉਨਾ ਚਿਰ ਹੀ ਆਵੇਂਗੀ ਨਾ। ਤੇ ਤੁਹਾਡਾ ਕੌਣ ਹੈ ਇੱਥੇ?
ਮਾਂ ਮੈਂ ਤਾਂ ਸਾਰੀ ਜ਼ਿੰਦਗੀ ਵਾਸਤੇ।
ਜਿੰਨਾ ਚਿਰ ਪਿਓ ਬੈਠਾ ਉਹਦਾ ਤਾਂ ਹੀ ਆਉਂਦੀ ਆ, ਫਿਰ ਕਿੱਥੇ ਆਉਣਾ ਪੁੱਤ? ਸਭ ਕੁਛ ਸਾਰਾ ਤੇਰਾ ਹੀ ਹੈ। ਮੇਰਾ ਤਾਂ ਪੁੱਤ ਫਰਜ਼ ਹੈ ਸਮਝਾਉਣ ਦਾ। ਅਕਸਰ ਨੂੰ ਰਹਿਣਾ ਤਾਂ ਪੁੱਤ ਉੱਥੇ ਹੀ ਹੈ।
ਮਾਂ ਮੈਂ ਕਿਹੜਾ ਲੜਦੀ ਆ ਉਹਦੇ ਨਾਲ? ਮੈਂ ਤਾਂ ਨਹੀਂ ਲੜਦੀ ਨਾ, ਤੈਨੂੰ ਪਤਾ ਹੀ ਹੈ ਮੇਰੇ ਸੁਭਾਅ ਦਾ, ਮੈਂ ਕਿੱਥੋਂ ਲੜਦੀ ਹੁੰਦੀ ਆ ਕਿਸੇ ਨਾਲ। ਉਹੀ ਬਸ ਮੌਕਾ ਨਹੀਂ ਛੱਡਦੀ ਮੈਨੂੰ ਸੁਣਾਉਣ ਦਾ।
ਚੱਲ ਕੋਈ ਨਾ ਪੁੱਤ, ਤੂੰ ਚੁੱਪ ਕਰ ਜਾ ਕਰ। ਨਾਲੇ ਆਂਢ ਗੁਆਂਢ ਵੀ ਦੇਖੂਗਾ, ਉਹ ਵੀ ਦੱਸੂਗਾ ਵੀ ਇਹ ਨਰਮ ਹੈ। ਚੱਲ ਜੇ ਉਹ ਤੇਜ਼ ਆ ਫਿਰ ਕੀ ਹੋ ਜਾਊਗਾ? ਇੱਕ ਪਾਸੇ ਦੀ ਪਾਈਆਂ ਤੇ ਇੱਕ ਪਾਸੇ ਦੀ ਕੱਢੀਆਂ। ਮੈਂ ਤਾਂ
ਚੰਗਾ ਮੇਰੀ ਮਾਂ, ਨਹੀਂ ਕੁਛ ਬੋਲਦੀ, ਨਹੀਂ ਲੜਾਈ ਕਰਦੀ।
ਹੋਰ ਐਵੇਂ ਬੋਲੀ ਦਾ ਨਹੀਂ ਹੁੰਦਾ ਪੁੱਤ।
ਚੱਲ ਚਾਹ ਪੀ ਲੈ, ਮੈਂ ਫਿਰ ਖਾਣ ਨੂੰ ਬਣਾਉਣੀ ਆ ਕੁਛ।
ਹਾਂ,
ਚੰਗਾ,
ਬਣਾ ਲੈ।
ਦਵਾਈ ਲੈ ਲਈ ਸੀ ਸੱਚ?
ਦਵਾਈ ਤਾਂ ਲੈ ਲਈ ਸੀ ਪੁੱਤ, ਹਾਂ ਹੁਣ ਮੈਂ ਚਾਹ ਪੀ ਲਾਂ। ਲੈ ਮੇਰੀ ਕਮਲੀ ਧੀ, ਮੈਂ ਤਾਂ ਐਂ ਆਖਦੀ ਆ ਵੀ ਚੱਲ ਜਿਹੜਾ ਤੇਰਾ ਟਾਈਮ ਪਾਸ ਹੁੰਦਾ ਵਧੀਆ। ਉਹ ਜਿੰਨਾ ਚਿਰ ਬੁੜਾ ਉਨਾ ਚਿਰ ਹੀ ਕੁੜੀ ਆਊ, ਕੁੜੀ ਨੇ ਕੀ ਇੱਥੇ ਮਾਰ ਰੋਜ਼ ਹੀ ਗੱਦ ਕੱਢਣੇ ਨੇ। ਐਵੇਂ ਕਮਲੀ ਧੀ ਊਈਂ ਮਗਰ ਲੱਗ ਲੈਂਦੀ।
ਕੀ ਸਾਰਾ ਦਿਨ ਫੋਨ ਦੇ ਵਿੱਚ ਵੜੇ ਰਹਿੰਦੇ ਹੋਗੇ? ਨਾਲੇ ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਕਿਹਾ ਸੀ ਵੀ ਮੈਂ ਸਾਰਾ ਕੁਛ ਇਹ ਖਤਮ ਕਰ ਦੂੰ ਤੇ ਮੈਂ ਘਰੇ ਗੱਲ ਕਰੂੰ, ਕੀਤੀ ਹੈ ਘਰੇ ਕੋਈ ਗੱਲ?
ਹੂੰ। ਉਹ ਹਾਂ ਸੱਚ, ਲੈ ਆਹ ਗੱਲ ਤਾਂ ਮੈਂ ਤੈਨੂੰ ਦੱਸਣੀ ਉਹ ਭੁੱਲ ਗਿਆ। ਮੈਂ ਭੈਣ ਨਾਲ ਕਰੀ ਸੀ ਆਪਣੇ ਬਾਰੇ ਗੱਲ।
ਅੱਛਾ, ਕੀ ਕਹਿੰਦੇ ਫਿਰ?
ਹਾਂ, ਭੈਣ ਤਾਂ ਆਪਣੇ ਲਈ ਰੈਡੀ ਹੈਗੀ, ਕਹਿੰਦੇ ਵੀ ਕੋਈ ਨਾ, ਤੂੰ ਉਸ ਕੁੜੀ ਨਾਲ ਕਰੀ ਚੱਲ ਗੱਲਬਾਤ ਤੇ ਉਹਨੂੰ ਕਹਿ ਦੇ ਵੀ ਬੇਫਿਕਰ ਹੋ ਜਾ।
ਅੱਛਾ, ਤੇ ਪਰ ਜਿਹੜੀ ਹੁਣ ਘਰੇ ਵਿਆਹ ਕੇ ਲੈ ਕੇ ਆਏ ਸੀ, ਉਹਦਾ ਕੀ ਬਣੂਗਾ?
ਉਹਦਾ ਕੀ ਬਣਨਾ ਹੈਗਾ, ਉਹ ਤਾਂ ਵੈਸੇ ਵੀ ਹੁਣ ਲੜ ਕੇ ਆਪਦੇ ਪੇਕੇ ਚਲ ਗਈ ਹੈ, ਉਹਦੀ ਮਾਂ ਲੈ ਗਈ ਸੀ ਉਹਨੂੰ।
ਅੱਛਾ, ਤੇ ਮਤਲਬ ਹੁਣ ਛੱਡ ਦੋਗੇ ਤੁਸੀਂ, ਤਲਾਕ ਦੇ ਦੋਗੇ?
ਉਹ ਹਾਂ, ਤਲਾਕ ਦੇ ਦੂੰਗਾ ਉਹਨੂੰ।
ਭੈਣ ਨੇ ਨੀ ਕੁਛ ਕਿਹਾ ਹੈਗਾ ਫਿਰ ਵੀ ਉਹਨੂੰ ਛੱਡਣਾ ਕਰਨਾ ਕੁਛ ਵੀ?
ਉਹ ਭੈਣ ਨੇ ਤਾਂ ਉਹਨੇ ਉਹਦੇ ਨਾਲ ਅੱਜ ਤੱਕ ਕਿਤੇ ਬਣਾਈ ਹੋਈ ਨਹੀਂ ਹੈਗੀ। ਭੈਣ ਤਾਂ ਆਪ ਹੀ ਘੱਟੋ ਘੱਟ 10 ਵਾਰੀ ਲੜ ਹਟੀ, ਇਸੇ ਗੱਲ ਦੀ ਮਾਰੀ ਤਾਂ ਉਹ ਇੱਥੋਂ ਗਈ ਹੈਗੀ। ਉਹਨੂੰ ਐ ਸੀਗਾ ਵੀ ਮੈਂ ਪਹਿਲੀ ਗੱਲ ਤਾਂ ਬਿਮਾਰ ਸੀਗਾ ਅੱਜ, ਮੈਂ ਨਹੀਂ ਦਵਾਈ ਦਵਾਉਣ ਗਿਆ, ਉੱਪਰੋਂ ਭੈਣ ਆ ਕੇ ਉਹਦੇ ਨਾਲ ਲੜ ਪਈ। ਤੇ ਬਾਕੀ ਸਿਰੇ ਉਹਨੇ ਆਪਦੀ ਮਾਂ ਦੇ ਸਾਹਮਣੇ ਪਤਾ ਕਿਹੋ ਜਿਹੀਆਂ ਗੱਲਾਂ ਰੱਖੀਆਂ ਆ ਕਿ ਇਹ ਮੈਨੂੰ ਸਿਆਣਦੇ ਨਹੀਂ ਹੈਗੇ, ਇਹਨਾਂ ਦੀ ਕਿਸੇ ਨਾਲ ਕੋਈ ਗੱਲਬਾਤ ਹੈਗੀ, ਇਹ ਫੋਨ ਤੇ ਲੱਗੇ ਰਹਿੰਦੇ ਆ ਸਾਰਾ ਦਿਨ।
ਅੱਛਾ।
ਫਿਰ ਉੱਥੇ ਮੈਂ ਤਾਂ ਕਹੀ ਦਿੱਤਾ ਸੀਗਾ ਵੀ ਜੇ ਤੈਨੂੰ ਐਂ ਲੱਗਦਾ ਨਾ ਤਾਂ ਹੈ ਹੀ ਸਹੀ, ਪਰ ਉਹਨੂੰ ਇਹ ਗੱਲ ਵੀ ਕਹਿਤੀ ਸੀ, ਮੈਂ ਕਿਹਾ ਜਿਹੜੀ ਫਿਰ ਹੁਣ ਮੈਂ ਲੈ ਕੇ ਆਉਂਗਾ ਨਾ, ਤੇਰੇ ਨਾਲ ਤਾਂ 10 ਗੁਣਾ ਸੋਹਣੀ ਹੋਊ।
ਬਸ ਠੀਕ ਆ, ਮਤਲਬ ਹੁਣ ਤਾਂ ਰਸਤਾ ਬਿਲਕੁਲ ਸਾਫ਼ ਹੋ ਗਿਆ, ਹੁਣ ਤਾਂ ਇੰਨਾ ਟਾਈਮ ਲੱਗਣਾ ਵੀ ਨਹੀਂ। ਫਿਰ ਤੁਸੀਂ ਐਂ ਕਰੋ, ਛੇਤੀ ਛੇਤੀ ਨਾ ਡਿਵੋਰਸ ਪੇਪਰ ਤਿਆਰ ਕਰਵਾ ਲਓ ਤੇ ਉਹਨੂੰ ਨਾ ਡਿਵੋਰਸ ਦੇ ਦਿਓ, ਉਸ ਤੋਂ ਬਾਅਦ ਆਪਾਂ ਫ੍ਰੀ ਹੋ ਜਾਂਗੇ ਤੇ ਆਪਾਂ ਵਿਆਹ ਕਰਾ ਲਈਏ।
ਲੈ ਕਮਲ ਗਏ, ਇਹਦੇ 'ਚ ਕੋਈ ਕਹਿਣ ਵਾਲੀ ਗੱਲ ਹੈਗੀ? ਡਿਵੋਰਸ ਹੋਵੇ ਨਾ ਹੋਵੇ, ਪਰ ਆਪਣਾ ਵਿਆਹ ਪੱਕਾ ਹੋਊਗਾ।
ਲੈ, ਵਿਆਹ ਕੇ ਤਾਂ ਫੇਰ ਹੀ ਲੈ ਕੇ ਜਾਓਗੇ ਜੇ ਪਹਿਲਾਂ ਉਹਨੂੰ ਤਲਾਕ ਦਓਗੇ। ਜਦੋਂ ਉਹਦੇ ਕੋਲ ਨਹੀਂ ਨਿਬੜਿਆ ਹੈਗਾ, ਮੈਨੂੰ ਕਿੱਥੇ ਵਿਆਹਣ ਆ ਜਾਓਗੇ ਤੁਸੀਂ?
ਉਹ ਤੈਨੂੰ ਨਹੀਂ ਪਤਾ, ਆਪਣੇ ਬਾਪੂ ਦੀ ਬਹੁਤ ਚੱਲਦੀ ਹੈ, ਇਹੋ ਜਿਹੇ ਕੰਮਾਂ 'ਚ ਤਾਂ ਉਹ ਮਾਹਿਰ ਹੈ। ਨਾਲੇ ਤਲਾਕ ਉਹ ਦੇਵੇ ਚਾਹੇ ਨਾ ਦੇਵੇ, ਫਿਰ ਆਪਾਂ ਉਹਨਾਂ ਟਾਈਮ ਕੋਈ ਕਾਗਜ਼ੀ ਤੌਰ 'ਤੇ ਕੋਈ ਵਿਆਹ ਨਾ ਕਰਾਵਾਂਗੇ। ਤੂੰ ਮੇਰੇ ਘਰੇ ਰਹਿਣਾ ਹੈਗਾ ਨਾ, ਮੇਰੇ ਨਾਲ ਰਹਿਣਾ, ਤੇ ਆਪਾਂ ਰਵਾਂਗੇ ਇਕੱਠੇ।
ਮਤਲਬ ਆਪਾਂ ਲਿਵਿੰਗ 'ਚ ਰਵਾਂਗੇ।
ਹਾਂ।
ਚਲੋ ਕੋਈ ਗੱਲ ਨਹੀਂ, ਜੋ ਮਰਜ਼ੀ ਆ ਰਹਿਣਾ, ਪਰ ਮੈਂ ਤੁਹਾਡੇ ਨਾਲ ਆ, ਚਾਹੇ ਵਿਆਹ ਕਰਾ ਕੇ ਰਵਾਂ ਚਾਹੇ ਬਿਨਾਂ ਵਿਆਹ ਤੋਂ ਰਵਾਂ।
ਨਾਲੇ ਜਦੋਂ ਉਹਨੂੰ ਪਤਾ ਲੱਗ ਗਿਆ ਨਾ ਇਸ ਗੱਲ ਦਾ ਵੀ ਤੂੰ ਮੇਰੇ ਘਰੇ ਰਹਿ ਰਹੀ ਹੈ, ਤਲਾਕ ਤਾਂ ਉਹਨੇ ਐਂ ਦੇ ਦੇਣਾ ਐ।
ਵਧੀਆ ਗੱਲ ਹੈ, ਛੇਤੀ ਤੁਹਾਡਾ ਨਿਬੜੇ ਤੇ ਮੈਂ ਆਪਦੀ ਜ਼ਿੰਦਗੀ ਆਪ ਦੇਖਾਂ। ਹੁਣ ਮਸਾਂ ਤਾਂ ਹੁਣ ਇਕੱਠੇ ਹੋਵਾਂਗੇ ਇੱਕ ਘਰ ਦੇ ਵਿੱਚ, ਕਿੰਨਾ ਟਾਈਮ ਹੋ ਗਿਆ ਅਲੱਗ-ਅਲੱਗ ਰਹਿੰਦਿਆਂ ਨੂੰ। ਬਸ ਹੁਣ ਤਾਂ ਆਪਾਂ ਇੱਕ ਦੋ ਤੋਂ ਇੱਕ ਹੋ ਜਾਈਏ।
ਕੋਈ ਨਾ, ਫਿਕਰ ਨਾ ਕਰ, ਬਹੁਤ ਛੇਤੀ ਹੋਵਾਂਗੇ।
ਪਤਾ ਨਹੀਂ ਉਹ ਕਦੋਂ ਟਾਈਮ ਆਊਗਾ ਕਦੋਂ ਨਹੀਂ, ਵੀ ਕਦੋਂ ਆਪਾਂ ਇੱਕ ਦੂਜੇ ਕੋਲ ਬੈਠਾਂਗੇ ਤੇ ਰੱਜ ਕੇ ਗੱਲਾਂ ਕਰਾਂਗੇ।
ਕੋਈ ਨਾ, ਅੱਗੇ ਵਾਲੀ ਸਾਰੀ ਉਮਰ ਨਾ ਆਪਣੇ ਕੋਲੇ ਇਕੱਠਿਆਂ ਬੈਠਣ ਦੇ ਹੀ ਹੈ।
ਚੱਲ ਕੋਈ ਗੱਲ ਨੀ, ਚੱਲੀਏ ਹੁਣ ਕਿ ਇੱਥੇ ਬੈਠੇ ਰਹਿਣਾ?
ਹਾਂ ਚੱਲ ਚੱਲੀਏ, ਮੈਂ ਵੀ ਫਿਰ ਅੱਜ ਟਾਈਮ ਨਾਲ ਘਰੇ ਜਾਣਾ, ਬਾਪੂ ਕਹਿੰਦਾ ਸੀਗਾ, ਕਹਿੰਦਾ ਕੋਈ ਕੰਮ ਹੈਗਾ, ਛੇਤੀ ਆ ਜੀ ਕਹਿੰਦਾ ਅੱਜ।
ਕੋਈ ਨਾ, ਉਹਨਾਂ ਬਾਪੂ ਦੇ ਸਾਰੇ ਕੰਮ ਮੰਨ ਲਿਆ ਕਰੋ, ਕਿਉਂਕਿ ਬਾਪੂ ਨੇ ਤੁਹਾਡਾ ਬਹੁਤ ਵੱਡਾ ਕੰਮ ਕਰਨਾ ਫਿਰ।
ਠੀਕ ਹੈ।
ਚੱਲ ਚੱਲੀਏ।
ਚੱਲ।
ਕਿਵੇਂ ਆ ਪ੍ਰਗਟ?
ਵਧੀਆ ਗਗਨ। ਹਾਂ, ਤੂੰ ਬੁਲਾਇਆ ਸੀ ਮੈਨੂੰ?
ਹਾਂ, ਬੁਲਾਇਆ ਸੀ।
ਹਾਂ, ਦੱਸ।
ਮੈਨੂੰ ਤਾਂ ਇਹ ਵੀ ਉਮੀਦ ਨਹੀਂ ਸੀਗੀ ਵੀ ਤੂੰ ਇੱਥੇ ਆਏਂਗਾ।
ਲੈ, ਤੂੰ ਫੋਨ ਕਰਕੇ ਬੁਲਾਇਆ, ਕੋਈ ਤਾਂ ਕੰਮ ਹੋਊਗਾ।
ਅੱਛਾ, ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀਗੀ ਵੀ ਤੂੰ ਇਹੋ ਜਿਹੀ ਘਟੀਆ ਹਰਕਤ ਕਰੇਂਗਾ।
ਕੀ ਮਤਲਬ ਹੈ ਤੇਰਾ? ਕਿਹੜੀ ਘਟੀਆ ਹਰਕਤ?
ਤੈਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਤੂੰ ਕੀ ਕੀਤਾ ਹੈ। ਤੈਨੂੰ ਸ਼ਰਮ ਤਾਂ ਨਹੀਂ ਆਈ? ਤੈਨੂੰ ਚੰਗੀ ਤਰ੍ਹਾਂ ਪਤਾ ਸੀ ਵੀ ਮੈਂ ਤੈਨੂੰ ਪਸੰਦ ਕਰਦੀ ਆ। ਫਿਰ ਮੈਂ ਸੋਚ ਵੀ ਨਹੀਂ ਸਕਦੀ ਸੀ ਵੀ ਤੂੰ ਐਡੀ ਗਿਰੀ ਹੋਈ ਹਰਕਤ ਕਰ ਸਕਦਾ, ਉਹ ਵੀ ਮੇਰੀ ਫਰੈਂਡ ਨਾਲ ਹੀ ਗੱਲ ਕੀਤੀ ਤੂੰ। ਹੋਰ ਕੁੜੀਆਂ ਮਰ ਗਈਆਂ ਸੀ?
ਦੇਖ ਗਗਨ, ਤੈਨੂੰ ਵੀ ਪਤਾ ਹੈਗਾ, ਆਪਣੇ 'ਚ ਜਿਹੜਾ ਕੁਛ ਸੀਗਾ ਉਹ ਤਾਂ ਜਮਾਂ ਖਤਮ ਹੋਣ ਦੀ ਕਗਾਰ ਤੇ ਆਇਆ ਖੜਾ ਸੀ। ਤੇ ਫਿਰ ਮੈਂ ਆਪਦੀ ਜ਼ਿੰਦਗੀ ਦਾ ਡਿਸੀਜਨ ਆਪਦੀ ਮਰਜ਼ੀ ਨਾਲ ਲੈ ਸਕਦਾ ਅੱਗੇ।
ਅੱਛਾ।
ਇਹਦੇ 'ਚ ਕਿੱਡੀ ਗੱਲ ਹੈ?
ਅੱਛਾ, ਇਹਦਾ ਮਤਲਬ ਤੇਰੇ ਕੰਨੀਓਂ ਸਾਰਾ ਕੁਝ ਖਤਮ ਹੋਇਆ ਪਿਆ ਹੈ। ਜੇ 2-4 ਦਿਨ ਗੱਲ ਨਹੀਂ ਹੋਈ, ਕੋਈ ਅਣਬਣ ਹੋ ਗਈ, ਤਾਂ ਤੂੰ ਮੇਰੇ ਨਾਲ ਗੱਲ ਕਰਨੀ ਵੀ ਜ਼ਰੂਰੀ ਨਹੀਂ ਸਮਝੀ। ਜਾ ਕੇ ਤੂੰ ਗੱਲ ਹੀ ਕਿਸੇ ਹੋਰ ਨਾਲ ਕਰ ਲਈ। ਅੱਛਾ, ਜੇ ਇਹੀ ਤੇਰੇ ਵਾਲੀ ਹਰਕਤ ਮੈਂ ਕੀਤੀ ਹੁੰਦੀ, ਤੇਰੇ ਦਿਲ ਤੇ ਕੀ ਬੀਤਦੀ, ਉਹ ਵੀ ਤੇਰੇ ਦੋਸਤ ਨਾਲ।
ਦੇਖ ਗਗਨ, ਜਿਹੜਾ ਕੁਛ ਹੋਣਾ ਸੀ ਨਾ ਉਹ ਹੋ ਗਿਆ। ਨਾਲੇ ਹੁਣ ਇਹਨਾਂ ਗੱਲਾਂ ਦਾ ਮੇਰੇ ਲਈ ਕੋਈ ਮਤਲਬ ਨਹੀਂ ਹੈਗਾ। ਬਾਕੀ ਸਿਰੇ ਤੈਨੂੰ ਮੈਂ ਹੋਰ ਦੱਸ ਦਿਆਂ ਵੀ ਗੱਲ ਕਰਦੀ ਆਂ ਤੂੰ ਪ੍ਰੀਤ ਦੀ, ਉਹਦੇ ਨਾਲ ਹੁਣ ਮੈਂ ਵਿਆਹ ਕਰਵਾਉਣਾ।
ਅੱਛਾ, ਵਿਆਹ ਕਰਵਾਉਣਾ ਹੈ। ਕਿੰਨੇ ਕੁ ਵਿਆਹ ਕਰਾਏਂਗਾ ਤੂੰ? ਤੈਨੂੰ ਸ਼ਰਮ ਤਾਂ ਨਹੀਂ ਆਉਂਦੀ? ਤੇਰਾ ਵਿਆਹ ਪਹਿਲਾਂ ਹੋਇਆ ਹੋਇਆ ਹੈ। ਆਹ ਹਰਕਤਾਂ ਤੋਂ ਤੂੰ ਬਾਜ਼ ਆਇਆ ਨਹੀਂ ਸੀਗਾ। ਜਿਹੜਾ ਤੂੰ ਬਾਹਰ ਮੂੰਹ ਮਾਰਦਾ ਸੀ, ਥੋੜਾ ਸੀ, ਇੱਕ ਹੋਰ ਜ਼ਿੰਦਗੀ ਖਰਾਬ ਕਰਨ ਲੱਗਿਆ। ਤੈਨੂੰ ਜਮਾ ਵੀ ਸ਼ਰਮ ਨਹੀਂ ਆਉਂਦੀ ਹੈਗੀ ਪ੍ਰਗਟ? ਵੀ ਮੈਂ ਤੇਰੇ ਵਰਗੇ ਇਨਸਾਨ ਨਾਲ ਗੱਲ ਕੀਤੀ, ਮੈਂ ਆਪਦੀ ਜ਼ਿੰਦਗੀ ਆਪਦੇ ਹੱਥੀਂ ਖਰਾਬ ਕਰ ਲਈ।
ਦੇਖ, ਨਾ ਤਾਂ ਗੱਲ ਕਰਨ ਦਾ ਡਿਸੀਜਨ, ਬੰਦ ਕਰਨ ਦਾ ਡਿਸੀਜਨ ਮੇਰਾ ਸੀ, ਤੇ ਨਾ ਹੀ ਮੈਂ ਤੈਨੂੰ ਕਿਹਾ ਸੀ ਵੀ ਮੈਨੂੰ ਸਾਰੇ ਕਿਤੋਂ ਬਲੌਕ ਕਰ। ਉਹ ਤੇਰੀ ਮਰਜ਼ੀ ਸੀ, ਮੈਨੂੰ ਕੀ ਪਤਾ ਸੀ ਵੀ ਤੂੰ ਕਿਉਂ ਕੀਤਾ।
ਬਲੌਕ ਕਰਨ ਨਾਲ ਨਾ ਕੋਈ ਰਿਸ਼ਤਾ ਨਹੀਂ ਖਤਮ ਹੋ ਜਾਂਦਾ। ਤੇ ਰਹੀ ਗੱਲ ਤੇਰੇ ਵਿਆਹ ਦੀ, ਵਿਆਹ ਤਾਂ ਨਹੀਂ ਤੇਰਾ ਦੂਜਾ ਮੈਂ ਹੋਣ ਦਿੰਦੀ। ਸਾਰਾ ਕੁਛ ਨਾ ਮੈਂ ਤੇਰੇ ਘਰ ਵਾਲੀ ਨੂੰ ਦੱਸੂਗੀ।
ਤੈਨੂੰ ਕੀ ਲੱਗਦਾ ਹੈਗਾ ਵੀ ਤੂੰ ਉਹਨੂੰ ਦੱਸ ਦੇਂਗੀ ਤੇ ਉਹ ਤੇਰੀ ਗੱਲਾਂ ਤੇ ਯਕੀਨ ਕਰ ਲੂ ਤੇ ਮੇਰਾ ਤਲਾਕ ਹੋਣ ਤੋਂ ਰੁਕ ਜਾਊ, ਹੈਂ? ਇਹ ਤਾਂ ਭੁੱਲ ਜਾ ਤੂੰ। ਨਾਲੇ ਪ੍ਰੀਤ ਨੂੰ ਮੈਂ ਇੰਨਾ ਪਿਆਰ ਕਰਦਾ, ਉਹਦੇ ਬਾਰੇ ਤਾਂ ਮੈਂ ਉਹਦੀ ਭੈਣ ਤੱਕ ਨੂੰ ਦੱਸ ਰੱਖਿਆ। ਸਾਡਾ ਵਿਆਹ ਨਹੀਂ ਕੋਈ ਰੋਕ ਸਕਦਾ। ਇਹ ਤੇਰਾ ਵਹਿਮ ਹੈ, ਜਿਹੜਾ ਜ਼ੋਰ ਤੇਰੇ ਤੋਂ ਲੱਗਿਆ ਨਾ ਤੂੰ ਲਾ ਲਈਂ।
ਕੋਈ ਗੱਲ ਨਹੀਂ, ਫਿਰ ਤੂੰ ਵੀ ਵਿਆਹ ਕਰਾ ਕੇ ਵਿਖਾਈਂ ਮੈਨੂੰ।
ਆਈ ਵੱਡੀ ਧਮਕੀਆਂ ਦੇਣ ਵਾਲੀ, ਤੇਰੇ ਵਰਗੀਆਂ ਪਤਾ ਨਹੀਂ ਕਿੰਨੀਆਂ ਕੁ ਛੱਡੀਆਂ ਮੈਂ। ਤੈਨੂੰ ਕੀ ਲੱਗਦਾ ਤੂੰ ਮੇਰੀ ਜ਼ਿੰਦਗੀ 'ਚ ਪਹਿਲੀ ਸੀ?